ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਨੀਤੂ ਤੇ ਸੰਜੀਵ ਦੀ ਅਰੇਂਜ ਮੈਰਿਜ ਹੋਈ। ਦੋਵੇਂ ਬਹੁਤ ਖੁਸ਼ ਸਨ। ਜਲਦੀ ਹੀ ਉਹਨਾਂ ਦਾ ਪਹਾੜੀ ਇਲਾਕੇ ਵਿੱਚ ਘੁੰਮਣ ਜਾਣ ਦਾ ਪ੍ਰੋਗਰਾਮ ਤੈਅ ਹੋ ਗਿਆ। ਚਾਈਂ-ਚਾਈਂ ਉਹ ਪਹਾੜੀ ਇਲਾਕੇ ਲਈ ਚੱਲ ਪਏ। ਚਲੋ ਇੰਜ ਹੀ ਇਕੱਠੇ ਵਕਤ ਬਿਤਾਇਆ ਉਹ ਇੱਕ ਦੂਜੇ ਨੂੰ ਸਮਝ ਵੀ ਜਾਣਗੇ। ਰਾਹ 'ਚ ਖੂਬ ਮਸਤੀ ਕਰਦੇ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਗਏ। ਹੋਟਲ 'ਚ ਸਮਾਨ ਟਿਕਾ ਥੋੜ੍ਹਾ ਆਰਾਮ ਕਰਨ ਤੋਂ ਬਾਅਦ ਸ਼ਾਮ ਨੂੰ ਦੋਵੇਂ ਬਾਹਰ ਘੁੰਮਣ ਨਿਕਲ ਗਏ। ਪਹਾੜੀ ਇਲਾਕੇ ਦੀ ਠੰਡਕ ਤੇ ਮਨਮੋਹਕ ਦ੍ਰਿਸ਼ ਦੋਵਾਂ ਨੂੰ ਬਾਗੋ-ਬਾਗ ਕਰ ਰਹੇ ਸੀ। ਉਹ ਸਾਰੇ ਦ੍ਰਿਸ਼ਾਂ ਨੂੰ ਆਪਣੇ ਮੋਬਾਈਲ ਦੇ ਕੈਮਰੇ 'ਚ ਕੈਦ ਕਰ ਲੈਣਾ ਚਾਹੁੰਦੇ ਸਨ। ਅਲੱਗ-ਅਲੱਗ ਥਾਵਾਂ 'ਤੇ ਤਸਵੀਰਾਂ ਖਿੱਚਦਿਆਂ ਉਹ ਕਾਫ਼ੀ ਅੱਗੇ ਨਿਕਲ ਗਏ। ਇੱਕ ਜਗ੍ਹਾ ਖੂਬਸੂਰਤ ਪਹਾੜ ਦੇ ਦ੍ਰਿਸ਼ ਅੱਗੇ ਸੰਜੀਵ ਦੀ ਤਸਵੀਰ ਖਿੱਚਦੀ ਨੀਤੂ ਬਹੁਤ ਹੀ ਖੁਸ਼ ਹੱਸ-ਹੱਸ ਕੇ ਉਸਨੂੰ ਪੋਜ਼ ਬਦਲਣ ਲਈ ਕਹਿ ਰਹੀ ਸੀ। ਕਿ ਅਚਾਨਕ ਪਹਾੜੀ ਤੋਂ ਉਸਦਾ ਪੈਰ ਫਿਸਲ ਗਿਆ। ਨੀਤੂ ਨੂੰ ਦੇਖ ਸੰਜੀਵ ਦੀ ਤਾਂ ਖਾਨਿਓਂ ਗਈ। ਇਸ ਤੋਂ ਪਹਿਲਾਂ ਕਿ ਭੱਜ ਕੇ ਉਹ ਡਿੱਗਦੀ ਹੋਈ ਨੀਤੂ ਦੀ ਬਾਂਹ ਫੜਦਾ, ਉਹ ਹੇਠਾਂ ਡਿੱਗ ਪਈ। ਇਸ ਇਲਾਕੇ ਤੋਂ ਬੇਖ਼ਬਰ ਸੰਜੀਵ ਬੌਂਦਲਿਆ ਜਿਹਾ ਰੋਣ ਹੱਕਾ ਹੋਇਆ ਨੀਤੂ ਨੀਤੂ ਚਿੱਲਾਉਣ ਲੱਗਾ, ਪਰ ਹਨੇਰਾ ਵਧਣ ਕਾਰਨ ਉਸਨੂੰ ਨੀਤੂ ਕਿਧਰੇ ਵੀ ਦਿਖ ਨਹੀਂ ਰਹੀ ਸੀ। ਕੁਝ ਲੋਕ ਵੀ ਇਕੱਠੇ ਹੋ ਗਏ। ਇਲਾਕੇ ਦੇ ਹੀ ਕੁਝ ਲੋਕਾਂ ਨੇ ਉਸਦੀ ਮਦਦ ਕੀਤੀ ਤਾਂ ਪਹਾੜਾਂ ਦੇ ਵਿਚਕਾਰ ਇੱਕ ਪਾਸੇ ਬੇਹੋਸ਼ ਡਿੱਗੀ ਪਈ ਨੀਤੂ ਸੰਜੀਵ ਨੂੰ ਮਿਲ ਗਈ। ਲੋਕਾਂ ਦੀ ਮਦਦ ਲੈ ਕੇ ਜਲਦੀ ਨਾਲ ਸੰਜੀਵ ਉਸਨੂੰ ਹਸਪਤਾਲ ਲੈ ਗਿਆ। ਸੰਜੀਵ ਘਬਰਾਇਆ ਹੋਇਆ ਬਾਹਰ ਬੈਠਾ ਰਿਹਾ। ਡਾਕਟਰ ਨੇ ਜਦ ਦੱਸਿਆ ਕਿ ਨੀਤੂ ਦੀ ਜਾਨ ਤਾਂ ਬਚ ਗਈ, ਪਰ ਜਿੱਥੇ ਕਾਫ਼ੀ ਸੱਟਾਂ ਲੱਗੀਆਂ ਹਨ ਉੱਥੇ ਡਿੱਗਣ ਕਾਰਨ ਉਸਦੀ ਸੱਜੀ ਲੱਤ ਨੂੰ ਅਧਰੰਗ ਹੋ ਗਿਆ ਹੈ। ਸੁਣਦੇ ਹੀ ਸੰਜੀਵ ਰੋਣ ਲੱਗ ਪਿਆ। ਉਸਨੇ ਜਲਦੀ ਨਾਲ ਆਪਣੇ ਤੇ ਨੀਤੂ ਘਰ ਫੋਨ ਕੀਤਾ। ਸਾਰੇ ਘਬਰਾ ਗਏ। ਅਗਲੀ ਸਵੇਰ ਹੀ ਸਭ ਪਹੁੰਚ ਗਏ। ਨੀਤੂ ਦੇ ਪਾਪਾ ਨਹੀਂ ਸੀ, ਉਸਦੀ ਮਾਂ ਉਸਦੇ ਛੋਟੇ ਭਰਾ ਨਾਲ ਆਈ। ਉਹ ਤਾਂ ਲਗਾਤਾਰ ਰੋਈ ਰੋਈ ਹੀ ਜਾ ਰਹੀ ਸੀ। ਸਭ ਅਣਹੋਣੀ ਹੋਈ ਦੇਖ ਪਰੇਸ਼ਾਨ ਸੀ। ਕੁਝ ਦਿਨ ਹਸਪਤਾਲ ਰਹਿਣ ਮਗਰੋਂ ਡਾਕਟਰਾਂ ਨੇ ਨੀਤੂ ਨੂੰ ਛੁੱਟੀ ਦੇ ਦਿੱਤੀ। ਘਰ ਆ ਕੇ ਕੁਝ ਦਿਨ ਨੀਤੂ ਦੀ ਮਾਂ ਨੇ ਨੀਤੂ ਦੇ ਸਹੁਰੇ ਘਰ ਹੀ ਰਹਿਣ ਦਾ ਫੈਸਲਾ ਕੀਤਾ, ਕਿਉਂਕਿ ਨੀਤੂ ਨਾ ਤਾਂ ਉੱਠ ਬੈਠ ਸਕਦੀ ਸੀ ਤੇ ਨਾ ਹੀ ਲੈਟਰੀਨ ਬਾਥਰੂਮ ਹੀ। ਉਸ ਦੀ ਸਾਫ਼ ਸਫਾਈ ਉਸ ਦੀ ਮਾਂ ਨੂੰ ਹੀ ਕਰਨੀ ਪੈਂਦੀ। ਕੁਝ ਦਿਨ ਇੰਜ ਹੀ ਬੀਤ ਗਏ। ਆਖਿਰ ਉਹ ਕਿੰਨੇ ਦਿਨ ਧੀ ਘਰ ਰਹਿੰਦੀ। ਉਸ ਦੇ ਜਾਂਦੇ ਹੀ ਇਹ ਜ਼ਿੰਮੇਵਾਰੀ ਸੰਜੀਵ ਦੀ ਮਾਂ ਤੇ ਉਸ ਦੀ ਛੋਟੀ ਭੈਣ ਰਾਣੀ 'ਤੇ ਆ ਪਈ, ਪਰ ਇੱਕ ਦਿਨ 'ਚ ਹੀ ਉਹਨਾਂ ਦੇ ਹੱਥ ਖੜ੍ਹੇ ਕਰ ਦਿੱਤੇ। ਜਿਸ ਕਾਰਨ ਸੰਜੀਵ ਨੇ ਨੀਤੂ ਦੀ ਦੇਖਭਾਲ ਲਈ ਕੰਮ ਵਾਲੀ ਦਾ ਪ੍ਰਬੰਧ ਕਰ ਦਿੱਤਾ, ਜੋ ਕਿ ਉਸ ਦੀ ਨਿੱਜੀ ਸਫਾਈ ਤੋਂ ਲੈ ਕੇ ਉਸ ਦੀ ਪੂਰੀ ਤਰ੍ਹਾਂ ਦੇਖਭਾਲ ਕਰਦੀ।
ਨੀਤੂ ਖੁਦ ਨੂੰ ਅਜਿਹੀ ਹਾਲਤ 'ਚ ਦੇਖ ਸਾਰਾ ਦਿਨ ਹੀ ਰੋਂਦੀ ਕਲਪਦੀ ਰਹਿੰਦੀ। ਅਜੇ ਤਾਂ ਮੇਰੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਸੀ ਲੱਥੀ, ਚੂੜਾ ਤੇ ਮੈਂ ਮੈਂ ਬੈੱਡ ਜੋਗੀ ਹੋ ਕੇ ਰਹਿ ਗਈ। ਸੰਜੀਵ ਉਸ ਨੂੰ ਬਹੁਤ ਸਮਝਾਉਂਦਾ। ਇੰਜ ਹੀ ਵਕਤ ਬੀਤਣ ਲੱਗਾ। ਅਜੇ ਮਹੀਨਾ ਹੀ ਬੀਤਿਆ ਸੀ ਕਿ ਇੱਕ ਦਿਨ ਦਫ਼ਤਰੋਂ ਤੋਂ ਥੱਕੇ ਟੁੱਟੇ ਆਏ ਸੰਜੀਵ ਦੇ ਆਉਂਦਿਆਂ ਹੀ ਉਸ ਦੀ ਮਾਂ ਉੱਚੀ-ਉੱਚੀ ਰੋਣ ਲੱਗੀ। ਉਸ ਦੇ ਪਿਤਾ ਜੀ, ਛੋਟਾ ਭਰਾ ਤੇ ਭੈਣ ਰਾਣੀ ਵੀ ਬੈਠਕ 'ਚ ਮੌਜੂਦ ਸੀ। ਸੁਣ ਲੈ ਸੰਜੀਵ, ਮੈਂ ਤਾਂ ਬਸ ਅੱਕ ਗਈ ਹਾਂ। ਕਦੋਂ ਤੱਕ ਸਾਂਭਾਂਗੇ ਇਹ ਬੋਝ? ਤੇਰਾ ਵਿਆਹ ਇਸ ਲਈ ਕੀਤਾ ਸੀ ਕਿ ਅਸੀਂ ਨੀਤੂ ਦੀ ਸੇਵਾ ਕਰੀਏ, ਜਿਹੜੀ ਆਪਣੇ ਜੋਗੀ ਨਹੀਂ, ਮੈਨੂੰ ਪੋਤੇ ਦਾ ਮੂੰਹ ਸਵਾਦ ਦਿਖਾਏਗੀ। ਸੁਣ ਲੈ ਮੇਰੀ ਗੱਲ, ਇਹਨੂੰ ਛੱਡ ਆ ਇਹਦੀ ਮਾਂ ਘਰ। ਮੇਰੇ ਤੋਂ ਨਹੀਂ ਇਹ ਬਰਦਾਸ਼ਤ ਹੁੰਦੀ। ਤਲਾਕ ਲੈ ਬਸ ਇਹਦੇ ਤੋਂ। ਨਾ ਤੈਨੂੰ ਕੁੜੀਆਂ ਦਾ ਘਾਟਾ, ਸੋਹਣਾ ਸੁਨੱਖਾ ਤੂੰ, ਪੜ੍ਹਿਆ ਲਿਖਿਆ, ਸਰਕਾਰੀ ਨੌਕਰੀ, ਤੈਨੂੰ ਕੀ ਲੋੜ ਹੈ ਇਸ ਬੋਝ ਨੂੰ ਸਾਂਭਣ ਦੀ? ਉਸ ਦੀ ਮਾਂ ਗੁੱਸੇ 'ਚ ਇੱਕੋ ਸਾਹੇ ਕਈ ਕੁਝ ਬੋਲ ਗਈ। ਸਹੀ ਕਹਿ ਰਹੀ ਏ ਮਾਂ, ਰਾਣੀ ਤੇ ਉਸਦਾ ਭਰਾ ਵੀ ਨਾਲ ਹੀ ਚਿੱਲਾਏ। ਹੁਣੇ ਇਸ ਦੀ ਮਾਂ ਨੂੰ ਫੋਨ ਕਰ ਤੇ ਇਹਨੂੰ ਛੱਡ ਕੇ ਆ ਇਹਦੀ ਮਾਂ ਕੋਲ। ਇਹ ਆਵਾਜ਼ ਉਸਦੇ ਪਿਤਾ ਦੀ ਸੀ। ਸਭ ਦੀਆਂ ਗੱਲਾਂ ਸੁਣਦਿਆਂ ਸੰਜੀਵ ਸੋਫੇ 'ਤੇ ਡਿੱਗ ਪਿਆ ਤੇ ਸਿਰ ਫੜ ਕੇ ਬੈਠ ਗਿਆ। ਉਸ ਨੂੰ ਇੰਜ ਬੈਠਾ ਦੇਖ ਉਸ ਦੀ ਮਾਂ ਫਿਰ ਬੋਲੀ, ਨਾ ਕੀ ਸੁੱਖ ਮਿਲਿਆ ਤੈਨੂੰ ਵਿਆਹ ਕਰਾ ਕੇ, ਮੁਫ਼ਤ ਦੀ ਮੁਸੀਬਤ ਸਹੇੜ ਲਈ। ਹੁਣ ਸਿਆਪਾ ਮੁਕਾ, ਇਹਨੂੰ ਮਗਰੋਂ ਲਾਹ। ਤੁਸੀਂ ਸਾਰੇ ਪਾਗਲ ਤਾਂ ਨਹੀਂ ਹੋ ਗਏ? ਸੰਜੀਵ ਚਿੱਲਾਇਆ। ਤਲਾਕ ਦੇ ਦਾਂ? ਜੇ ਨੀਤੂ ਦੀ ਜਗ੍ਹਾ ਉਸ ਦਿਨ ਮੈਂ ਡਿੱਗ ਜਾਂਦਾ ਫੇਰ? ਬੋਲੋ ਫੇਰ? ਤੇ ਜੇ ਰੱਬ ਨਾ ਕਰੇ ਕੱਲ੍ਹ ਨੂੰ ਆਪਾਂ ਰਾਣੀ ਦਾ ਵਿਆਹ ਕਰੀਏ, ਉਸ ਨਾਲ ਕੋਈ ਹਾਦਸਾ ਹੋ ਜਾਏ ਫੇਰ? ਬੋਲੋ ਫੇਰ? ਹੁਣ ਇਸ ਹਾਲਤ 'ਚ ਉਸ ਨੂੰ ਛੱਡ ਦਾਂ? ਸੰਜੀਵ ਫੇਰ ਚੀਕਿਆ। ਹਾਂ ਹਾਂ ਛੱਡ ਦੇ, ਸਾਰੇ ਇੱਕੋ ਸੁਰ ਬੋਲੇ। ਇਹਦੇ ਪਿੱਛੇ ਹੁਣ ਤੂੰ ਸਾਡੇ ਨਾਲ ਲੜੇਂਗਾ? ਜਾਣਦਾ ਵੀ ਨਹੀਂ ਅਜੇ ਤੂੰ ਇਹਨੂੰ ਚੰਗੀ ਤਰ੍ਹਾਂ। ਉਸ ਦੀ ਮਾਂ ਚੀਕੀ। ਲਾਵਾਂ ਤਾਂ ਲਈਆਂ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ। ਸੰਜੀਵ ਹੰਝੂ ਪੂੰਝਦਾ ਬੋਲਿਆ। ਨਾ ਹੁਣ ਤੂੰ ਇਸ ਬੋਝ ਪਿੱਛੇ ਸਾਡੇ ਨਾਲ ਜ਼ਬਾਨ ਲੜਾਏਂਗਾ? ਤੈਨੂੰ ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਅੱਜ ਦਾ ਦਿਨ ਦੇਖਣ ਲਈ। ਤੇ ਇਸ ਉਸ ਦੀ ਮਾਂ ਉੱਚੀ ਉੱਚੀ ਰੋਣ ਲੱਗ ਪਈ। ਹੁਣ ਜਾਂ ਇਹ ਇਸ ਘਰ 'ਚ ਰਹੇਗੀ ਜਾਂ ਅਸੀਂ ਸਾਰੇ। ਉਸ ਦਾ ਪਿਤਾ ਉਸ ਦੀ ਮਾਂ ਨੂੰ ਚੁੱਪ ਕਰਵਾਉਂਦਾ ਬੋਲਿਆ, ਮੈਂ ਨਾ ਨੀਤੂ ਦਾ ਸਾਥ ਦੇ ਰਿਹਾ ਨਾ ਤੁਹਾਡਾ, ਮੈਂ ਸਹੀ ਦਾ ਸਾਥ ਦੇ ਰਿਹਾ ਤੇ ਇਸ ਵਕਤ ਨੀਤੂ ਨੂੰ ਮੇਰੀ ਬਹੁਤ ਲੋੜ ਹੈ। ਤੇ ਜੇ ਨੀਤੂ ਇਸ ਘਰ 'ਚੋਂ ਜਾਊਗੀ ਮੈਂ ਵੀ ਨਾਲ ਹੀ ਜਾਵਾਂਗਾ। ਤੇ ਚੀਕਦਾ ਹੋਇਆ ਸੰਜੀਵ ਆਪਣੇ ਕਮਰੇ ਵੱਲ ਚਲਾ ਗਿਆ।
ਕਮਰੇ 'ਚ ਵੜਦਿਆਂ ਉਸ ਨੇ ਦੇਖਿਆ, ਸਾਰੀਆਂ ਗੱਲਾਂ ਸੁਣਦੀ ਨੀਤੂ ਜ਼ਾਰੋ-ਜ਼ਾਰ ਰੋ ਰਹੀ ਸੀ। ਠੀਕ ਕਹਿ ਰਹੇ ਐ ਮੰਮੀ ਪਾਪਾ, ਮੈਂ ਬੋਝ ਹੀ ਹਾਂ ਤੁਹਾਡੇ ਤੇ। ਮੇਰੇ ਪਿੱਛੇ ਕਿਉਂ ਆਪਣੀ ਜ਼ਿੰਦਗੀ ਰੋਲ ਰਹੇ ਹੋ? ਸੁੱਖ ਵੀ ਕੀ ਦਿੱਤਾ ਮੈਂ ਤੁਹਾਨੂੰ? ਤਲਾਕ ਦੇ ਦਿਓ ਮੈਨੂੰ। ਤੇ ਨੀਤੂ ਦੇ ਇੰਨਾ ਕਹਿੰਦਿਆਂ ਹੀ ਸੰਜੀਵ ਨੇ ਉਸ ਦੇ ਜ਼ੋਰ ਦੀ ਚਪੇੜ ਮਾਰੀ, ਖ਼ਬਰਦਾਰ, ਦੁਬਾਰਾ ਏਦਾਂ ਬੋਲੀ ਤਾਂ। ਤੇ ਉਸ ਨੇ ਰੋਂਦੀ ਹੋਈ ਨੀਤੂ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਖੁਦ ਵੀ ਰੋਣ ਲੱਗਾ। ਅਸੀਂ ਕਦੋਂ ਚਾਹੁੰਦੇ ਸੀ ਏਦਾਂ ਹੋਵੇ, ਪਰ। ਸੰਜੀਵ ਬਸ ਇੰਨਾ ਹੀ ਕਹਿ ਸਕਿਆ। ਉਸ ਨੇ ਜਲਦੀ ਨਾਲ ਆਪਣਾ ਤੇ ਨੀਤੂ ਦਾ ਜ਼ਰੂਰੀ ਸਮਾਨ ਪੈਕ ਕੀਤਾ ਤੇ ਨੀਤੂ ਨੂੰ ਚੁੱਕ ਕੇ ਬਾਹਰ ਆ ਗਿਆ। ਉਹ ਤੁਰਨ ਲੱਗਾ ਤਾਂ ਉਸ ਦਾ ਪਿਤਾ ਚਿੱਲਾਇਆ, ਜੇ ਇੱਕ ਵਾਰ ਚਲਾ ਗਿਆ ਤਾਂ ਮੁੜ ਕੇ ਪੈਰ ਨਾ ਪਾਈਂ, ਤੈਨੂੰ ਜਾਇਦਾਦ ਤੋਂ ਵੀ ਬੇਦਖ਼ਲ ਕਰ ਦੂੰ। ਪਰ ਸੰਜੀਵ ਬਿਨਾਂ ਬੋਲੇ ਨੀਤੂ ਨੂੰ ਬਾਹਰ ਕਾਰ 'ਚ ਬਿਠਾ ਸਮਾਨ ਲੈ ਕੇ ਚਲਾ ਗਿਆ। ਉਹ ਕੁਝ ਦਿਨ ਨੀਤੂ ਦੇ ਪੇਕੇ ਰਹੇ ਤੇ ਫੇਰ ਉਹਨਾਂ ਨੇ ਇੱਕ ਛੋਟਾ ਜਿਹਾ ਘਰ ਕਿਰਾਏ 'ਤੇ ਲੈ ਲਿਆ। ਨੀਤੂ ਲਈ ਤੇ ਘਰ ਲਈ ਸੰਜੀਵ ਨੇ ਫੁੱਲ ਟਾਈਮ ਕੰਮ ਵਾਲੀ ਦਾ ਪ੍ਰਬੰਧ ਕਰ ਦਿੱਤਾ। ਇੱਕ ਫਿਜ਼ੀਓਥੈਰੇਪੀ ਵਾਲਾ ਹਰ ਰੋਜ਼ ਉਸ ਨੂੰ ਐਕਸਰਸਾਈਜ਼ ਕਰਵਾਉਣ ਵੀ ਆਉਂਦਾ। ਵਕਤ ਬੀਤਦਾ ਗਿਆ, ਪਰ ਨੀਤੂ ਵਿੱਚ ਅਜੇ ਕੁਝ ਖਾਸ ਫ਼ਰਕ ਨਹੀਂ ਸੀ। ਰੋਂਦੀ ਹੋਈ ਨੀਤੂ ਨੂੰ ਅਕਸਰ ਹੀ ਸੰਜੀਵ ਖੂਬ ਹੱਲਾਸ਼ੇਰੀ ਦਿੰਦਾ। ਦਿਨ ਰਾਤ ਉਸ ਨੂੰ ਹੌਸਲਾ ਦਿੰਦਾ। ਸੰਜੀਵ ਦੀ ਤਨਖ਼ਾਹ ਦਾ ਵੱਡਾ ਹਿੱਸਾ ਨੀਤੂ 'ਤੇ ਖਰਚ ਹੋ ਰਿਹਾ ਸੀ। ਇਸ ਲਈ ਬਾਕੀ ਜ਼ਰੂਰਤਾਂ ਲਈ ਕਈ ਵਾਰ ਪੈਸੇ ਦੀ ਕਮੀ ਹੋ ਜਾਂਦੀ। ਇਹ ਦੇਖ ਸੰਜੀਵ ਸ਼ਾਮ ਨੂੰ ਹੋਰ ਕੰਮ ਵੀ ਕਰਨ ਲੱਗਾ। ਨੀਤੂ ਸੰਜੀਵ ਦਾ ਸੱਚਾ ਪਿਆਰ ਦੇਖ ਅੰਦਰ ਤੱਕ ਭਿੱਜ ਜਾਂਦੀ। ਵਕਤ ਗੁਜ਼ਰਦਾ ਗਿਆ। ਹੁਣ ਨੀਤੂ ਫਿਜ਼ੀਓਥੈਰੇਪੀ ਵਾਲੇ ਡਾਕਟਰ ਵੱਲੋਂ ਦੱਸੀਆਂ ਕਸਰਤਾਂ ਸਾਰਾ ਦਿਨ ਵਾਰ-ਵਾਰ ਕਰਦੀ। ਉਸ ਦੀ ਮਿਹਨਤ ਰੰਗ ਲਿਆਈ। ਨੀਤੂ ਦੀ ਸੱਜੀ ਲੱਤ 'ਚ ਥੋੜ੍ਹੀ-ਥੋੜ੍ਹੀ ਜਾਨ ਆਉਣ ਲੱਗੀ। ਵਕਤ ਗੁਜ਼ਰਦਾ ਗਿਆ। ਇੱਕ ਦਿਨ ਨੀਤੂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ, ਜਦ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ। ਇੰਜ ਹੀ ਵਕਤ ਬੀਤਦਾ ਗਿਆ। ਅੱਜ ਨੀਤੂ ਬਹੁਤ ਹੀ ਖੁਸ਼ ਸੀ ਜਦੋਂ ਬੈੱਡਰੂਮ 'ਚ ਬਣੇ ਵਾਸ਼ਰੂਮ ਤੱਕ ਉਹ ਖੁਦ ਚੱਲ ਕੇ ਗਈ। ਉਸ ਦਾ ਡਾਕਟਰ ਵੀ ਆਪਣੇ ਮਰੀਜ਼ ਦੀ ਸੁਧਰਦੀ ਹਾਲਤ ਦੇਖ ਕੇ ਬਹੁਤ ਖੁਸ਼ ਸੀ। ਡਾਕਟਰ ਵੀ ਤੇ ਨੀਤੂ ਵੀ ਦਿਲੋਂ ਹਰ ਕੋਸ਼ਿਸ਼ ਕਰ ਰਹੇ ਸੀ, ਪਰ ਉਸ ਨੇ ਸੰਜੀਵ ਨੂੰ ਇਸ ਬਾਰੇ ਨਹੀਂ ਦੱਸਿਆ। ਸਮਾਂ ਬੀਤਦਾ ਗਿਆ। ਅੱਜ ਦੀਵਾਲੀ ਦਾ ਦਿਨ ਸੀ। ਹੁਣ ਤਾਂ ਨੀਤੂ ਕਈ ਛੋਟੇ-ਮੋਟੇ ਕੰਮ ਵੀ ਆਪੇ ਕਰਨ ਲੱਗ ਗਈ। ਅੱਜ ਸ਼ਾਮ ਨੂੰ ਸੰਜੀਵ ਦੇ ਆਉਣ ਤੋਂ ਪਹਿਲਾਂ ਰੱਜ ਕੇ ਤਿਆਰ ਹੋਈ, ਪਰ ਇਹ ਕੀ, ਪੰਜ ਵੱਜ ਗਏ ਸੀ, ਸੰਜੀਵ ਅਜੇ ਆਇਆ ਹੀ ਨਹੀਂ।
ਅੱਗੇ ਤਾਂ ਉਹ ਇਸ ਵਕਤ ਤੱਕ ਆ ਜਾਂਦੇ ਸੀ। ਇੱਕ ਇੱਕ ਮਿੰਟ ਵਧਣ ਨਾਲ ਨੀਤੂ ਦੇ ਦਿਲ ਦੀਆਂ ਧੜਕਣਾਂ ਵੀ ਵਧ ਰਹੀਆਂ ਸੀ। ਉਸ ਨੇ ਸੰਜੀਵ ਨੂੰ ਕਈ ਫੋਨ ਕੀਤੇ, ਪਰ ਹਰ ਵਾਰ ਆਊਟ ਆਫ ਰੇਂਜ ਹੀ ਆ ਰਿਹਾ ਸੀ। ਨੀਤੂ ਘਬਰਾ ਰਹੀ ਸੀ, ਅੱਜ ਸੰਜੀਵ ਨੂੰ ਕੀ ਹੋ ਗਿਆ? ਉਧਰ ਪੰਜ ਵੱਜਦੇ ਹੀ ਦੀਵਾਲੀ ਹੋਣ ਕਾਰਨ ਅੱਜ ਕੰਮ ਵਾਲੀ ਨੇ ਵੀ ਘਰ ਜਾਣ ਦੀ ਇਜਾਜ਼ਤ ਮੰਗੀ ਤੇ ਉਸਦੇ ਜਾਂਦਿਆਂ ਹੀ ਨੀਤੂ ਦਾ ਮਨ ਕਾਲਾ ਜਿਹਾ ਪੈਣ ਲੱਗਾ। ਕਿਸੇ ਅਣਹੋਣੀ ਤੋਂ ਡਰਦੀ ਉਹ ਰੱਬ ਨੂੰ ਯਾਦ ਕਰਨ ਲੱਗੀ। ਛੇ ਤੇ ਫਿਰ ਸੱਤ ਵੀ ਵੱਜ ਗਏ। ਹੁਣ ਤਾਂ ਨੀਤੂ ਰੋਣ ਹੀ ਲੱਗ ਪਈ। ਸੰਜੀਵ ਕਿਉਂ ਨਹੀਂ ਆਇਆ? ਫੋਨ ਵੀ ਨਹੀਂ ਮਿਲ ਰਿਹਾ। ਅਚਾਨਕ ਦਰਵਾਜ਼ੇ ਤੇ ਬੈਲ ਹੋਈ। ਨੀਤੂ ਨੇ ਜਲਦੀ ਨਾਲ ਜਾ ਕੇ ਦਰਵਾਜ਼ਾ ਖੋਲ੍ਹਿਆ। ਸੰਜੀਵ ਨੂੰ ਦੇਖ ਉਸ ਦੀ ਜਾਨ 'ਚ ਜਾਨ ਆਈ ਤੇ ਨੀਤੂ ਨੂੰ ਦਰਵਾਜ਼ੇ ਤੇ ਖੜ੍ਹੀ ਦੇਖ ਸੰਜੀਵ ਹੱਕਾ ਬੱਕਾ ਹੀ ਰਹਿ ਗਿਆ। ਦਰਵਾਜ਼ਾ ਕਿਸ ਨੇ ਖੋਲ੍ਹਿਆ? ਮੈਂ, ਨੀਤੂ ਮੁਸਕਰਾ ਕੇ ਬੋਲੀ। ਮਤਲਬ ਤੂੰ ਕਮਰੇ ਤੋਂ ਦਰਵਾਜ਼ੇ ਤੱਕ ਤੁਰ ਕੇ? ਵਾਹ ਵਾਹ, ਤੇ ਉੱਚੀ ਉੱਚੀ ਹੱਸਦਿਆਂ ਸੰਜੀਵ ਨੇ ਨੀਤੂ ਨੂੰ ਖੁਸ਼ੀ 'ਚ ਚੁੱਕ ਲਿਆ। ਤੁਰ ਕੇ ਵਿਖਾ, ਤੇ ਨੀਤੂ ਸੱਚਮੁੱਚ ਹੀ ਤੁਰਨ ਲੱਗੀ। ਅੱਜ ਤੁਹਾਨੂੰ ਇਹੀ ਤਾਂ ਸਰਪ੍ਰਾਈਜ਼ ਦੇਣਾ ਸੀ ਤੇ ਤੁਸੀਂ ਇੰਨੀ ਲੇਟ, ਮੈਂ ਤਾਂ ਡਰ ਹੀ ਗਈ ਸੀ। ਨੀਤੂ ਅੱਖਾਂ ਭਰਦਿਆਂ ਬੋਲੀ। ਮੇਰੀ ਜਾਨ, ਤੇਰੇ ਲਈ ਦੀਵਾਲੀ ਦੇ ਤੋਹਫ਼ੇ ਲੈ ਰਿਹਾ ਸੀ, ਤੇ ਉਸ ਨੇ ਸੂਟ, ਜੁੱਤੀ ਵੀ ਕਈ ਕੁਝ ਨੀਤੂ ਅੱਗੇ ਢੇਰ ਕਰ ਦਿੱਤਾ। ਨੀਤੂ ਨੇ ਘੁੱਟ ਕੇ ਸੰਜੀਵ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ। ਕਮਲੀਏ, ਹੁਣ ਕਿਉਂ ਰੋਂਦੀ ਐ? ਤੁਹਾਨੂੰ ਪਤਾ ਹੈ, ਇਹ ਸਿਰਫ ਤੇ ਸਿਰਫ ਤੁਹਾਡੇ ਪਿਆਰ ਦੀ ਤਾਕਤ ਹੀ ਹੈ ਜਿਹੜਾ ਮੈਂ ਦੁਬਾਰਾ ਆਪਣੇ ਪੈਰਾਂ ਤੇ ਤੁਰ ਪਈ। ਜੇ ਉਸ ਦਿਨ ਤੁਸੀਂ ਮੇਰਾ ਸਾਥ ਨਾ ਦਿੰਦੇ ਤਾਂ ਮੈਂ ਅੰਦਰਲੇ ਗਮ ਨਾਲ ਉਦੋਂ ਹੀ ਮਰ ਜਾਣਾ ਸੀ। Really Sanjeev, I love you so much. ਮੈਂ ਤਾਂ ਹਰ ਪਲ ਰੱਬ ਦਾ ਸ਼ੁਕਰ ਕਰਦੀ ਹਾਂ ਜੋ ਤੁਹਾਡੇ ਵਰਗਾ ਜੀਵਨ ਸਾਥੀ ਮੈਨੂੰ ਮਿਲਿਆ। ਅੱਛਾ ਜੀ, ਸੰਜੀਵ ਬਹੁਤ ਖੁਸ਼ ਸੀ। ਚੱਲ ਸਭ ਕੁਝ ਛੱਡ ਤੇ ਆ ਚੱਲੀਏ ਗੁਰਦੁਆਰੇ, ਉਸ ਪਰਮਾਤਮਾ ਦਾ ਧੰਨਵਾਦ ਕਰਨ, ਪਰ ਤੁਰ ਕੇ ਜਾਵਾਂਗੇ। ਸੰਜੀਵ ਦੇ ਕਹਿੰਦਿਆਂ ਹੀ ਦੋਵੇਂ ਖਿੜਖਿੜਾ ਕੇ ਹੱਸ ਪਏ ਤੇ ਗੁਰਦੁਆਰਾ ਸਾਹਿਬ ਲਈ ਚੱਲ ਪਏ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।